ਇੰਦਰਜੀਤ ਸਿੰਘ ਘਣੀਆਂ, ਜ਼ਿਲ੍ਹਾ ਜਨਰਲ ਸਕੱਤਰ ਫਰੀਦਕੋਟ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜਿਹੜਾ ਅਸੀਂ ਸੜਕਾਂ ਤੇ ਆਏ ਹਾਂ, ਇਹ ਕੋਈ ਸਾਡਾ ਸ਼ੌਂਕ ਨਹੀਂ ਜਾਂ ਕੋਈ ਇਹ ਸਾਡੀ ਮਜਬੂਰੀ ਹੈ ਇੱਕ, ਕਿਉਂਕਿ ਇਹ ਕੋਈ ਮਾਮਲਾ ਨਵਾਂ ਨਹੀਂ, ਪਿਛਲਾ ਕਾਫੀ ਲੰਬਾ ਮਾਮਲਾ ਹੈ ਕਿ ਜਿਹੜੀ ਕੰਡਿਆਲੀ ਤਾਰ ਹੈ, ਭਾਰਤ ਪਾਕਿਸਤਾਨ ਦੀ ਹਰ ਸਰਹੱਦ ਹੈ, ਇਹ ਕੰਡਿਆਲੀ ਤਾਰ ਤੋਂ ਪਾਰ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਹੈ, ਆਬਾਦਕਾਰ ਕਿਸਾਨਾਂ ਦੀਆਂ ਜ਼ਮੀਨਾਂ, ਜਿਨ੍ਹਾਂ ਨੇ ਚਾਲੀ ਚਾਲੀ ਸਾਲ ਪਹਿਲਾਂ ਬੇਆਬਾਦ ਪਈ ਜ਼ਮੀਨ ਨੂੰ ਆਬਾਦ ਕੀਤਾ। ਉਹਨਾਂ ਆਬਾਦਕਾਰ ਕਿਸਾਨਾਂ ਨੇ ਚਾਲੀ ਸਾਲਾਂ ਤੋਂ ਇਸ ਦਰਿਆਈ ਜ਼ਮੀਨ ਨੂੰ ਪੈਦਾਵਾਰ ਦੇਣ ਵਾਲੀ ਜ਼ਮੀਨ ਬਣਾਇਆ। ਔਰ ਇਹ ਕਾਫੀ ਲੰਬੇ ਸਮੇਂ ਤੋਂ ਸਰਕਾਰ ਹੈ ਜਿਹੜੀ ਸਾਡੀ ਪੰਜਾਬ ਦੀ, ਇਹ ਆਪਦੇ ਚਹੇਤਿਆਂ ਨੂੰ, ਇਹਨਾਂ ਦਾ ਫਿਰੋਜ਼ਪੁਰ ਦਿਹਾਤੀ ਦਾ ਐਮਐਲਏ ਰਜਨੀਸ਼ ਦਈਆ, ਉਹ ਸਰਕਾਰ ਦੇ ਨਿਰਦੇਸ਼ਾਂ ਦੇ ਅਨੁਸਾਰ ਉਹ ਸਾਡੇ ਸੈਂਕੜੇ ਏਕੜ ਜ਼ਮੀਨ ਦੇ ਉੱਤੇ ਸੈਂਕੜੇ ਕਿਸਾਨ ਪਰਿਵਾਰ ਹੈ ਜਿਨ੍ਹਾਂ ਨੇ ਉਹ ਜ਼ਮੀਨ ਨੂੰ ਆਬਾਦ ਕੀਤਾ ਤੇ ਆਪਣੇ ਬੱਚਿਆਂ ਦਾ ਪੇਟ ਪਾਲਣ ਕਰ ਰਹੇ ਹੈ। ਉਹਨਾਂ ਕਿਸਾਨਾਂ ਨੂੰ ਉਹਨਾਂ ਜ਼ਮੀਨਾਂ ਚੋਂ ਬਾਹਰ ਕੱਢ ਕੇ ਆਪਦੇ ਚਹੇਤੇ ਲੋਕਾਂ ਨੂੰ, ਸਰਕਾਰ ਦੇ ਵਿੱਚ ਪਹੁੰਚ ਰੱਖਣ ਵਾਲੇ ਲੋਕਾਂ ਨੂੰ ਉਹਨਾਂ ਜ਼ਮੀਨਾਂ ਤੇ ਉੱਤੇ ਕਾਬਜ਼ ਕਰਨਾ ਚਾਹੁੰਦਾ। ਉਹਨਾਂ ਜ਼ਮੀਨਾਂ ਦੇ ਬਹਾਲ ਕਰਾਉਣ ਦੇ ਲਈ ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਮਾਨਯੋਗ ਡੀਸੀ ਸਾਹਿਬ ਫਿਰੋਜ਼ਪੁਰ ਦੇ ਦਫ਼ਤਰ ਅੱਗੇ ਚੱਲਦਾ ਰਿਹਾ ਹੈ। ਸਾਲਾਂ ਬੱਧੀ ਜੇ ਕਹੀਏ ਪਹਿਲਾਂ ਵੀ ਚੱਲਦਾ ਰਿਹਾ, ਛੇ ਮਹੀਨੇ ਪਹਿਲਾਂ, ਸਾਲ ਪਹਿਲਾਂ ਇਹ ਮੋਰਚੇ ਲੱਗਦੇ ਰਹੇ ਹੈ ਉਹਨਾਂ ਕਿਸਾਨਾਂ ਨੂੰ ਉਹਨਾਂ ਜ਼ਮੀਨਾਂ ਦੇ ਹੱਕ ਦਿਵਾਉਣ ਲਈ। ਪਰ ਜ਼ਿਲ੍ਹਾ ਫਿਰੋਜ਼ਪੁਰ ਦਾ ਪ੍ਰਸ਼ਾਸਨ, ਮਾਨਯੋਗ ਡੀਸੀ ਸਾਹਿਬ, ਪੁਲਿਸ ਪ੍ਰਸ਼ਾਸਨ ਅਕਸਰ ਇਹ ਵਿਸ਼ਵਾਸ ਦਵਾ ਕੇ ਸਾਨੂੰ ਉੱਥੋਂ ਠਾਲ ਦਿੰਦੇ ਸੀ ਕਿ ਤੁਹਾਡੀਆਂ ਇਹਨਾਂ ਮੰਗਾਂ ਨੂੰ ਅਸੀਂ ਜਲਦੀ ਪਹੁੰਚਾ ਕੇ ਜਿਹੜਾ ਇਹਨਾਂ ਕਿਸਾਨਾਂ ਨੂੰ ਮਾਲਕੀ ਹੱਕ ਦਵਾ ਦਿਆਂਗੇ। ਔਰ ਸਰਕਾਰ ਨੇ, ਪ੍ਰਸ਼ਾਸਨ ਨੇ ਉੱਕਾ ਹੀ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਔਰ ਅੱਜ ਦੀ ਇਹ ਸਰਕਾਰ ਹੈ ਜਿਹੜੀ ਭਗਵੰਤ ਮਾਨ ਸਰਕਾਰ, ਇਹਨਾਂ ਦਾ ਐਮਐਲਏ ਰਜਨੀਸ਼ ਦਈਆ, ਉਹਦੇ ਇਸ਼ਾਰੇ ਦੇ ਉੱਤੇ ਉਹ ਗਰੀਬ ਕਿਸਾਨ ਸੈਂਕੜੇ ਪਰਿਵਾਰ ਹੈ ਜਿਹੜੇ ਉਹ ਥੋੜੀ ਥੋੜੀ ਜ਼ਮੀਨ ਦੇ ਉੱਤੇ ਆਪਦਾ ਪੇਟ ਪਾਲਣ ਕਰ ਰਹੇ ਹੈ, ਜਿਨ੍ਹਾਂ ਨੇ ਬੇਆਬਾਦ ਪਈ ਜ਼ਮੀਨ ਸਰਕੜੇ ਕਾਹੀ ਦੇ ਵਿੱਚੋਂ ਸੱਪਾਂ ਦੇ ਸਿਰ ਮੁੱਧ ਕੇ ਉਹਨੂੰ ਪੈਦਾ ਦੇਣ ਵਾਲੀ ਬਣਾਇਆ, ਉਹ ਆਪਦੇ ਪਰਿਵਾਰ ਪਾਲ ਰਹੇ ਹੈ। ਸੋ ਸਰਕਾਰ ਤੇ ਐਮਐਲਏ ਜਿਹੜਾ ਇਹਨਾਂ ਦਾ ਬਜ਼ਿੱਦ ਨੇ ਕਿ ਇਹਨਾਂ ਜ਼ਮੀਨਾਂ 'ਚ ਇਹਨਾਂ ਨੂੰ ਕੱਢ ਕੇ ਆਪਦੇ ਚਹੇਤਿਆਂ ਨੂੰ ਜਾਂ ਸਰਕਾਰ ਦੇ ਵਿੱਚ ਸੱਤਾ ਦੇ ਗਲਿਆਰਿਆਂ ਦੇ ਵਿੱਚ ਪਹੁੰਚ ਰੱਖਣ ਵਾਲੇ ਲੋਕਾਂ ਨੂੰ ਜਾਂ ਸਰਕਾਰ ਦੇ ਨਜ਼ਦੀਕੀਆਂ ਨੂੰ ਇਹਨਾਂ ਜ਼ਮੀਨਾਂ ਦੇ ਉੱਤੇ ਕਾਬਜ਼ ਕਰ ਦਿੱਤਾ ਜਾਵੇ। ਔਰ ਅਸੀਂ ਇਸ ਸੰਘਰਸ਼ ਨੂੰ ਆਪਦੇ ਨੂੰ ਪਿਛਲੇ ਲਗਭਗ ਦੋ ਮਹੀਨਿਆਂ ਤੋਂ ਸ਼ਾਂਤਮਈ ਪੀਸਫੁਲੀ ਡੀਸੀ ਸਾਹਿਬ ਫਰੀ ਆਪਣਾ ਫਿਰੋਜ਼ਪੁਰ ਦੇ ਦਫ਼ਤਰ ਅੱਗੇ ਚਲਾ ਰਹੇ ਸੀ ਔਰ ਪੈਂਤੀ ਦਿਨ ਹੋ ਗਏ ਸਾਡਾ ਇੱਕ ਕਿਸਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਦਾਰਾ ਸਿੰਘ ਪੈਂਤੀ ਦਿਨਾਂ ਤੋਂ ਲੈ ਕੇ ਇਹਨਾਂ ਜ਼ਮੀਨਾਂ ਦੇ ਹੱਕ ਬਹਾਲ ਕਰਾਉਣ ਲਈ ਮਰਨ ਵਰਤ ਤੇ ਬੈਠਾ ਹੈ। ਪੈਂਤੀ ਦਿਨਾਂ ਤੋਂ ਲੈ ਕੇ ਉਹਦੇ ਅਨਾਜ ਦਾ ਇੱਕ ਦਾਣਾ ਅੰਦਰ ਨਹੀਂ ਗਿਆ, ਕੇਵਲ ਪਾਣੀ ਤੇ। ਔਰ ਜਦੋਂ ਉਹਦੀ ਪਿਛਲੇ ਦਿਨੀ ਸਿਹਤ ਵਿਗੜੀ, ਹਾਰਟ ਅਟੈਕ ਆਇਆ ਉਹਨੂੰ, ਉਹਦੇ ਸ਼ੂਗਰ ਦਾ ਲੈਵਲ ਡਾਊਨ ਹੋਇਆ, ਪ੍ਰਸ਼ਾਸਨ ਨੇ ਧੱਕਾ ਮੁੱਕੀ ਕਰਕੇ ਉੱਥੇ ਪ੍ਰੋਟੈਸਟ ਦੇ ਵਿੱਚ ਬੈਠੀਆਂ ਔਰਤਾਂ ਨੂੰ ਧੱਕੇ ਦੇ ਕੇ ਉਹਨੂੰ ਧੱਕੇ ਨਾਲ ਲਿਜਾ ਕੇ ਜਿਹੜਾ ਹੈਗਾ ਬਠਿੰਡੇ ਦੇ ਇਮੇਜ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਡ੍ਰਿਪ ਰਾਹੀਂ ਇਹਨਾਂ ਨੇ ਧੱਕੇ ਨਾਲ ਉਹਨੂੰ ਕੋਈ ਥੋੜੀ ਬਹੁਤਾ ਜਿਹੜੀ ਡ੍ਰਿਪ ਲਾਈ ਹੈ, ਲੇਕਿਨ ਉਹਨੇ ਮੂੰਹ ਥਾਣੀ ਤੇ ਹਾਲੇ ਤੱਕ ਕੋਈ ਮੈਡੀਸਨ ਨਹੀਂ ਲਿਆ। ਉਹ ਸਾਡਾ ਕਿਸਾਨ ਭੁੱਖਣ ਭਾਣਾ ਪੈਂਤੀ ਦਿਨਾਂ ਤੋਂ ਲੈ ਕੇ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਹੈ। ਔਰ ਕਿਸਾਨਾਂ ਦੇ ਇਹਨਾਂ ਆਬਾਦਕਾਰ ਕਿਸਾਨਾਂ ਦੇ ਹੱਕ ਲੈਣ ਲਈ ਸਾਡੀ ਜਥੇਬੰਦੀ ਪੀਸਫੁਲੀ ਦੋ ਮਹੀਨਿਆਂ ਤੋਂ ਸੰਘਰਸ਼ ਕਰ ਰਹੀ ਹੈ। ਪ੍ਰਸ਼ਾਸਨ ਆਨਾਕਾਨੀ ਕਰ ਰਿਹਾ, ਗੋਂਗਲੂਆਂ ਨੂੰ ਮਿੱਟੀ ਝਾੜ ਰਿਹਾ, ਉਹਨਾਂ ਨੂੰ ਹੱਕ ਨਹੀਂ ਦੇ ਰਿਹਾ। ਇਸ ਕਰਕੇ ਸਾਨੂੰ ਜਿਹੜਾ ਚੌਵੀ ਤਰੀਕ ਦਾ ਵਿਸ਼ਵਾਸ ਦਿਵਾਇਆ ਸੀ ਜਿਹੜਾ ਸਿਵਲ ਪ੍ਰਸ਼ਾਸਨ ਡੀਸੀ ਸਾਹਿਬ ਨੇ ਫਿਰੋਜ਼ਪੁਰ ਨੇ ਕਿ ਚੌਵੀ ਤਰੀਕ ਤੱਕ ਤੁਹਾਡੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਕਰ ਦਾਂਗੇ, ਪਰ ਇਹਨਾਂ ਨੇ ਨਹੀਂ ਕੀਤਾ। ਕੱਲ ਅਸੀਂ ਫਿਰੋਜ਼ਪੁਰ ਦੇ ਵਿੱਚ ਇੱਕ ਚੌਂਕ ਬੰਦ ਕੀਤਾ ਸੀ ਔਰ ਅਸੀਂ ਉਦੋਂ ਹੀ ਤੇਈ ਤਰੀਕ ਨੂੰ ਇਹ ਕਿਹਾ ਸੀ ਵੀ ਚੌਵੀ ਤੱਕ ਸਾਡਾ ਹੱਲ ਕਰ ਦਿਓ, ਨਹੀਂ ਛੱਬੀ ਤਰੀਕ ਨੂੰ ਅਸੀਂ ਆਲ ਪੰਜਾਬ ਦੇ ਵਿੱਚ ਜਿਹੜਾ ਰੋਡ ਬਲੌਕ ਕਰਾਂਗੇ। ਅੱਜ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਰੋਡ ਬਲੌਕ ਨੇ। ਜਦੋਂ ਤੱਕ ਕਿਸਾਨਾਂ ਦੀਆਂ ਜ਼ਮੀਨਾਂ ਦੇ ਤਾਰੋਂ ਪਾਰ ਕਿਸਾਨਾਂ, ਆਬਾਦਕਾਰ ਕਿਸਾਨਾਂ ਦੇ ਜ਼ਮੀਨਾਂ ਦੇ ਹੱਕ ਨਹੀਂ ਦਿੱਤੇ ਜਾਣਗੇ, ਉਦੋਂ ਤੱਕ ਸੰਘਰਸ਼ ਸਾਡਾ ਜਾਰੀ ਰਹੂ।
ਅਗਲਾ ਸਟੈਪ ਕੀ ਹੈ? ਕੋਈ ਸਰਕਾਰ ਨਾਲ ਗੱਲ ਹੋਈ ਹੈ ਜਾਂ ਕਿਸੇ ਨੁਮਾਇੰਦੇ ਨਾਲ?
ਫਿਲਹਾਲ ਅੱਜ ਤਾਂ ਇਹ ਸਟੈਪ ਸਾਡਾ ਰੋਡ ਬਲੌਕ ਹੀ ਹੈ ਹਾਲੇ ਤੱਕ ਤੇ ਬਲੌਕ ਹੀ ਰਹਿਣਗੇ। ਗੱਲਬਾਤ ਜਿਹੜੀ ਸਾਡੀ ਹਾਲੇ ਤੱਕ ਸਰਕਾਰ ਨਾਲ ਕੋਈ ਪੂਰੀ ਨਹੀਂ ਚੜੀ, ਕੋਈ ਨਹੀਂ ਹੋਈ।
ਅੱਜ ਵੀ ਤੁਹਾਡੀ ਕੋਈ
ਥਾਵਾਂ ਤੇ ਰੋਡ ਬਲੌਕ ਕੀਤੇ ਹੋਏ ਆ?
ਅੱਜ ਹਾਲ ਪੰਜਾਬ ਦੇ ਵਿੱਚ ਸਾਡਾ ਨੌ ਦਸ ਥਾਵਾਂ ਤੇ ਰੋਡ ਬਲੌਕ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।